ਵਾਹਿਗੁਰੂ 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 ਵਾਹਿਗੁਰੂ।
ਇਹ ਹੱਡਾਂ ਨੂੰ ਸਾਂਭ ਕੇ ਕੀ ਕਰਨਾ ਹੈ? ਚਾਹੇ ਹੱਡ ਦੁਖਦੇ ਆ, ਚਾਹੇ ਨਹੀਂ ਦੁਖਦੇ। ਇਹ ਤੇ ਬਜ਼ੁਰਗੀ ਦਾ ਵੇਲਾ ਤੇ ਹੱਡ ਦੁਖਣ ਦਾ ਹੀ ਹੈ, ਪਰ ਦੁਖਦੇ ਹੱਡਾਂ 'ਚ ਵੀ ਪਤਾ ਨਹੀਂ ਸਤਿਗੁਰੂ ਜੀ ਖੜਿਆ ਕਰ ਦਿੰਦੇ। ਇਹ ਉਤਸ਼ਾਹ ਤੇ ਗੁਰੂ ਰਾਮਦਾਸ ਜੀ ਆਪ ਬਖਸ਼ਿਸ਼ ਕਰਦੇ ਨੇ, ਉਹੀ ਬਲ ਆਪੇ ਪਾਉਂਦੇ ਨੇ ਤੇ ਬੱਚਿਆਂ 'ਚ ਚਾਅ ਪਾਉਂਦੇ। ਇਹ ਕੰਮ ਜੋ ਬੰਦੇ ਕਰ ਸਕਦੇ ਨੇ।
ਜੀ ਸ਼ਾਇਦ ਵੀਰੇ ਜੋ ਅੱਜ ਦਾ ਦ੍ਰਿਸ਼ ਹੈ, ਇਹ ਉਹਨਾਂ ਦੇ ਮੂੰਹ ਤੇ ਚਪੇੜ ਹੈ ਜੋ ਪੰਜਾਬੀਆਂ ਨੂੰ ਨਸ਼ੇੜੀ ਆਖਦੇ ਆ, ਜੋ ਪੰਜਾਬੀਆਂ ਤੇ ਸਵਾਲ ਖੜੇ ਕਰਦੇ ਆ। ਮੇਰੇ ਖਿਆਲ ਇੱਕ ਕੋਈ ਵੀ ਗੁਰਦੁਆਰਾ ਸਾਹਿਬ 'ਚ ਚੱਲ ਜਾਓ ਤੇ ਜੇਕਰ ਜੋ ਸੇਵਾ ਦਾ ਦ੍ਰਿਸ਼ ਉੱਥੇ ਹੋਏਗਾ, ਉਹ ਤੁਹਾਨੂੰ ਪੰਜਾਬੀਆਂ ਦੀ ਇੱਕ ਝਲਕ ਦਿਖਾ ਦੇਗਾ, ਕਿਉਂਕਿ ਬੱਚਾ, ਬਜ਼ੁਰਗ, ਨੌਜਵਾਨ, ਭੈਣਾਂ, ਮਾਵਾਂ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ।
ਇਹ ਕੀ ਸੁਨੇਹਾ ਦੇ ਰਹੀ ਹੈ?
ਜੀ, ਇਹ ਇਹੀ ਸੁਨੇਹਾ ਦੇ ਰਹੀ ਹੈ ਕਿ ਅੱਜ ਇੱਥੇ ਹਿੰਦੂ ਵੀਰ ਵੀ ਪਹੁੰਚੇ ਆ, ਸਿੱਖ ਵੀਰ ਵੀ ਪਹੁੰਚੇ ਆ, ਸਾਰੇ ਇੱਥੇ ਪਹੁੰਚੇ ਹੋਏ ਆ। ਸੋ ਮੈਨੂੰ ਲੱਗਦਾ ਇੱਕ ਸਾਂਝੀ ਵਾਰਤਾ ਦਾ ਵੀ ਪ੍ਰਤੀਕ ਹੈ।
ਵਾਹਿਗੁਰੂ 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 ਵਾਹਿਗੁਰੂ।
ਅਸੀਂ ਗੁਰੂ ਮਹਾਰਾਜ ਦੇ ਬੜੇ ਸ਼ੁਕਰਗੁਜ਼ਾਰ ਆ ਕਿ ਸਾਨੂੰ ਉਹਨਾਂ ਨੇ ਸੇਵਾ ਦਾ ਮੌਕਾ ਦਿੱਤਾ, ਆਪਣਾ ਮਿਹਰ ਭਰੇ ਹੱਥ ਸਾਰਿਆਂ ਬੱਚਿਆਂ ਤੇ ਰੱਖਿਆ ਜੀ।
ਸੇਵਾ ਕਰਨ ਆਏ ਹੋ ਤੁਸੀਂ ਵੀ? ਕਿਹੜੀ ਕਲਾਸ ਨੇ?
ਉਹ ਫਸਟ 'ਚ ਔਰ ਕੇਜੀ 'ਚ।
ਅੱਛਾ, ਕੇਜੀ ਚ ਹੈ। ਤੇ ਸੇਵਾ ਕਰਨ ਆ ਗਏ ਸਕੂਲ ਤੋਂ ਛੁੱਟੀ ਬਾਅਦ 'ਚ ਹੋ ਗਈ ਜਦੋਂ?
ਹਾਂਜੀ।
ਕੀ ਬਾਤ ਹੈ, ਇੰਨੀ ਸ਼ਰਧਾ, ਸਾਰਾ ਪਰਿਵਾਰ ਆਇਆ ਲੱਗਦਾ। ਕੀ ਬਾਤ ਹੈ ਜੀ। ਤੁਸੀਂ ਦੇਖ ਸਕਦੇ ਹੋ ਸ਼ਰਧਾ ਕਿੰਨੀ ਹੈ ਕਿ ਜਿਹੜੀ ਸਕੂਲ ਤੋਂ ਬਾਅਦ ਜਿਹੜੇ ਛੋਟੇ ਛੋਟੇ ਬੱਚੇ ਸੇਵਾ ਕਰਨ ਲਈ ਪਹੁੰਚੇ ਹੈ। ਸੋ ਇਹ ਸ਼ਰਧਾ ਸਿਰਫ ਤੁਹਾਨੂੰ ਪੰਜਾਬ 'ਚ ਦੇਖਣ ਨੂੰ ਮਿਲੇਗੀ ਆਪਣੇ ਗੁਰੂ ਪ੍ਰਤੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੰਗਤ ਜੀ, ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਸੰਤੋਖਸਰ ਸਾਹਿਬ ਗੁਰਦੁਆਰਾ ਸਾਹਿਬ ਦੀਆਂ, ਜਿੱਥੇ ਕਿ ਸਰੋਵਰ ਦੀ ਸੇਵਾ ਚੱਲ ਰਹੀ ਹੈ। ਸ਼ਾਇਦ ਜੇਕਰ ਇਹ ਸੇਵਾ ਦਾ ਕਾਰਜ ਕਿਸੇ ਕੰਟਰੈਕਟਰ ਨੂੰ ਦਿੱਤਾ ਹੁੰਦਾ ਤੇ ਸ਼ਾਇਦ ਉਹਨੇ ਹੱਥ ਖੜੇ ਕਰ ਦੇਣੇ ਸੀਗੇ ਤੇ ਉਹਨੇ ਕਹਿਣਾ ਸੀਗਾ ਮੇਰੇ ਵੱਸ ਦੀ ਗੱਲ ਨਹੀਂ ਹੈ। ਲੇਕਿਨ ਜਿਹੜਾ ਉਤਸ਼ਾਹ ਇਸ ਵਕਤ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਇਹ ਕੁਝ ਹੋਰ ਹੀ ਬਿਆਨ ਕਰਦਾ ਹੈ। ਇਹ ਜਿਹੜੀ ਸ਼ਰਧਾ ਕੁਝ ਹੋਰ ਹੀ ਬਿਆਨ ਕਰਦੀ ਹੈ। ਬਜ਼ੁਰਗ ਮਾਤਾਵਾਂ ਤੋਂ ਲੈ ਕੇ ਛੋਟੇ ਛੋਟੇ ਜਿਹੜੇ ਬੱਚੇ ਨੇ, ਉਹ ਵੀ ਸੇਵਾ ਕਰਨ ਲਈ ਆਏ ਨੇ। ਮਾਤਾ ਜੀ ਇੱਥੇ ਬੈਠੇ ਨੇ। ਮਾਤਾ ਜੀ, ਤੁਹਾਡੀ ਉਮਰ ਦੇ ਲੋਕ ਅੱਜ ਕਹਿੰਦੇ ਸਾਡੇ ਗੋਡੇ ਦੁਖਦੇ ਆ, ਸਾਡਾ ਸਰੀਰ ਦੁਖਦਾ, ਤੁਸੀਂ ਸੇਵਾ ਕਰਨ ਲਈ ਪਹੁੰਚ ਗਏ ਹੋ। ਕੀ ਮਹਿਸੂਸ ਕੀ ਕੀਤਾ ਇੱਥੇ ਆ ਕੇ?
ਦੇਖੋ, ਮਹਿਸੂਸ ਤਾਂ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਇਹ ਹੱਡਾਂ ਨੂੰ ਸਾਂਭ ਕੇ ਕੀ ਕਰਨਾ ਹੈ, ਚਾਹੇ ਹੱਡ ਦੁਖਦੇ ਆ ਚਾਹੇ ਨਹੀਂ ਦੁਖਦੇ। ਇਹ ਬਜ਼ੁਰਗੀ ਦਾ ਵੇਲਾ ਤੇ ਹੱਡ ਦੁਖਣ ਦਾ ਹੀ ਹੈ, ਪਰ ਦੁਖਦੇ ਹੱਡਾਂ 'ਚ ਵੀ ਪਤਾ ਨਹੀਂ ਸਤਿਗੁਰੂ ਜੀ ਖੜਿਆ ਕਰ ਦਿੰਦੇ, ਦਵਾਈਆਂ ਕੋਈ ਦੇ ਦਿੰਦਾ ਹੈ। ਮਰਿਆ ਮੱਕਣ ਮਰਿਆ ਮੱਕਣ ਤੇ ਹੋ ਜਾਂਦੀ ਆ, ਪਰ ਜਦੋਂ ਸਤਿਗੁਰੂ ਜੀ ਸੇਵਾ ਲੈ ਲੈਂਦੇ ਨਾ, ਫਿਰ ਇੰਝ ਲੱਗਦਾ ਕਿ ਪਤਾ ਨਹੀਂ ਮਹਾਰਾਜ ਨੇ ਕਿੱਦਾਂ ਖੜਿਆ ਕਰ ਦਿੱਤਾ। ਉਹਦੀ ਸੇਵਾ ਉਹਨੇ ਹੀ ਕਰਾ ਲੈਣੀ ਹੈ। ਔਰ ਸੱਚ ਜਾਣਿਓ, ਮੈਨੂੰ ਹੋਏਗਾ ਵੀ ਨਹੀਂ ਕਿ ਮੈਂ ਸੇਵਾ ਕਰ ਸਕਾਂਗੀ, ਨਾ ਮੈਂ ਕਰ ਸਕਦੀ ਹਾਂ। ਇਹ ਸਤਿਗੁਰੂ ਜੀ ਦੀ ਵਡਿਆਈ, ਜਿਹੜਾ ਦਾਤਾ ਜੀ ਆਪੇ ਹੀ ਸੇਵਾ ਲੈ ਰਹੇ ਨੇ।
ਮਾਤਾ ਜੀ, ਇਹ ਸੰਗਤ ਦਾ ਹੀ ਕੰਮ ਹੈ, ਇਹ ਕੋਈ ਲੇਬਰ ਜਾਂ ਕੋਈ ਹੋਰ ਬੰਦਾ ਨਹੀਂ ਕਰ ਸਕਦਾ।
ਇਹ ਗੁਰੂ ਰਾਮਦਾਸ ਜੀ ਨੇ ਆਪਣਾ ਸਰੋਵਰ, ਇਹਨਾਂ ਥਾਵਾਂ ਤੇ ਸਰੋਵਰਾਂ ਦੀ ਬਖਸ਼ਿਸ਼ ਕੀਤੀ, ਜਿਹੜੇ ਸਰੋਵਰਾਂ ਤੇ ਅੱਜ ਦੇਖਦੇ ਵੀ ਇਸੇ ਸਰੋਵਰ ਤੇ ਬਹੁਤ ਜ਼ਿਆਦਾ ਕਾਰ ਔਰ ਬੱਚੇ ਬੜੇ ਉਤਸ਼ਾਹ ਨਾਲ ਲੱਗੇ ਹੋਏ ਨੇ। ਇਹ ਉਤਸ਼ਾਹ ਤੇ ਗੁਰੂ ਰਾਮਦਾਸ ਜੀ ਆਪ ਬਖਸ਼ਿਸ਼ ਕਰਦੇ ਨੇ, ਉਹੀ ਬਲ ਆਪੇ ਪਾਉਂਦੇ ਨੇ ਤੇ ਬੱਚਿਆਂ 'ਚ ਚਾਅ ਪਾਉਂਦੇ। ਇਹ ਕੰਮ ਜੋ ਬੰਦੇ ਕਰ ਸਕਦੇ ਨੇ ਔਰ ਬੱਚੇ ਬੜੇ ਚਾਅ ਨਾਲ ਕੰਮ, ਨਿੱਕੇ ਨਿੱਕੇ ਬੱਚੇ ਵੀ, ਕਿਉਂ karsewa ਦਾ ਹਰ ਕਿਸੇ ਨੂੰ ਚਾਅ ਹੈ। ਤੇ ਜਿਹੜੇ ਕਰਾਉਣ ਵਾਲੇ ਨੇ, ਜਿਨ੍ਹਾਂ ਨੇ ਸੇਵਾ ਲਾਈ ਹੈ, ਉਹਨਾਂ ਦੀ ਮਤਲਬ ਬਹੁਤ ਕਿਰਪਾ, ਉਹਨਾਂ ਦੀ ਕਿਰਪਾ ਨਾਲ ਹੀ ਆਪਾਂ ਇੱਥੇ ਖੜੇ ਹਾਂ, ਉਹਨਾਂ ਦੀ ਕਿਰਪਾ ਨਾਲ ਹੀ ਸੇਵਾ ਕਰ ਰਹੇ ਹਾਂ। ਜਿਨ੍ਹਾਂ ਨੇ ਇਹ ਕੰਮ ਸ਼ੁਰੂ ਆਰੰਭਿਆ ਵੈ ਤੇ ਉਹਨਾਂ ਦੀ ਬਦੌਲਤ ਅੱਜ ਅਸੀਂ ਖੜੇ ਹਾਂ ਇਸ ਥਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਨਾਲ ਦੇ ਨਾਲ ਸੰਗਤ ਮੌਜੂਦ ਹੈ, ਗੱਲਬਾਤ ਕਰਾਂਗੇ ਹੋਰ ਵੀ ਜਿਹੜੀ ਸੰਗਤ ਮੌਜੂਦ ਹੈ, ਨਾਲ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਵੀਰ ਜੀ, ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਨਾਮ ਅੰਮ੍ਰਿਤ ਹੈ ਜੀ।
ਵੀਰ ਜੀ, ਕਿੱਦਾਂ ਮਹਿਸੂਸ ਕੀਤਾ ਇੱਥੇ ਆ ਕੇ, ਇੰਨੀ ਸੰਗਤ ਹੈ, ਇਹ ਜਿਹੜੀਆਂ ਤਸਵੀਰਾਂ ਕੀ ਬਿਆਨ ਕਰਦੀਆਂ ਨੇ?
ਜੀ ਸ਼ਾਇਦ ਵੀਰੇ ਜੋ ਅੱਜ ਦਾ ਦ੍ਰਿਸ਼ ਹੈ, ਇਹ ਉਹਨਾਂ ਦੇ ਮੂੰਹ ਤੇ ਚਪੇੜ ਹੈ ਜੋ ਪੰਜਾਬੀਆਂ ਨੂੰ ਨਸ਼ੇੜੀ ਆਖਦੇ ਆ, ਜੋ ਪੰਜਾਬੀਆਂ ਤੇ ਸਵਾਲ ਖੜੇ ਕਰਦੇ ਆ। ਮੇਰੇ ਖਿਆਲ ਇੱਕ ਕੋਈ ਵੀ ਗੁਰਦੁਆਰਾ ਸਾਹਿਬ 'ਚ ਚੱਲ ਜਾਓ ਤੇ ਜੇਕਰ ਜੋ ਸੇਵਾ ਦਾ ਦ੍ਰਿਸ਼ ਉੱਥੇ ਹੋਏਗਾ, ਉਹ ਤੁਹਾਨੂੰ ਪੰਜਾਬੀਆਂ ਦੀ ਇੱਕ ਝਲਕ ਦਿਖਾ ਦੇਗਾ, ਕਿਉਂਕਿ ਬੱਚਾ, ਬਜ਼ੁਰਗ, ਨੌਜਵਾਨ, ਭੈਣਾਂ, ਮਾਵਾਂ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਤੇ ਉਸ ਦਾ ਅਲੌਕਿਕ ਦ੍ਰਿਸ਼ ਇਸ ਸਰੋਵਰ ਦਾ ਤਾਂ ਹੈ ਕਿਉਂਕਿ ਗੁਰੂ ਅਰਜਨ ਪਾਤਸ਼ਾਹ ਜੀ ਦੀ ਅਪਰਮ ਅਪਾਰ ਕਿਰਪਾ ਹੈ ਕਿ ਅੱਜ ਸੰਗਤਾਂ ਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਜਵਾਨੀ ਅੱਜ ਆਪਾਂ ਕਹਿੰਦੇ ਆ ਪੰਜਾਬ ਦੀ ਜਿਹੜੀ ਨਸ਼ਿਆਂ ਦੇ ਵਿੱਚ ਹੈ, ਨੌਜਵਾਨ ਜਿਹੜੇ ਨਸ਼ੇ ਕਰਦੇ ਆ, ਤੇ ਆਹ ਜਵਾਨੀ ਜਿਹੜੀ ਹੈ ਇਹ ਕੀ ਸੁਨੇਹਾ ਦੇ ਰਹੀ ਹੈ ਵੈਸੇ?
ਜੀ, ਇਹ ਇਹੀ ਸੁਨੇਹਾ ਦੇ ਰਹੀ ਹੈ ਕਿ ਅੱਜ ਇੱਥੇ ਹਿੰਦੂ ਵੀਰ ਵੀ ਪਹੁੰਚੇ ਆ, ਸਿੱਖ ਵੀਰ ਵੀ ਪਹੁੰਚੇ ਆ, ਸਾਰੇ ਇੱਥੇ ਪਹੁੰਚੇ ਹੋਏ ਆ। ਸੋ ਮੈਨੂੰ ਲੱਗਦਾ ਇੱਕ ਸਾਂਝੀ ਵਾਰਤਾ ਦਾ ਵੀ ਪ੍ਰਤੀਕ ਹੈ ਤੇ ਦੂਸਰੇ ਪਾਸੇ ਪਹਿਲਾ ਸਰੋਵਰ ਹੈ, ਪੰਜ ਪਵਿੱਤਰ ਸਰੋਵਰਾਂ ਚੋਂ ਪਹਿਲਾ ਪਵਿੱਤਰ ਸਰੋਵਰ ਹੈ ਸੰਤੋਖਸਰ ਸਾਹਿਬ ਦਾ। ਸੋ ਉਹਦੀ ਸੇਵਾ ਜਦ ਮੁਕੰਮਲ ਹੋਏਗੀ ਤਾਂ ਮੇਰੇ ਖਿਆਲ ਉਹ ਵੀ ਦ੍ਰਿਸ਼ ਦੇਖਣ ਵਾਲਾ ਹੋਏਗਾ ਜਦ ਇੱਥੇ ਸੰਗਤਾਂ ਜਦ ਸੇਵਾ ਮੁਕੰਮਲ ਹੋਣ ਤੋਂ ਬਾਅਦ ਇਸ਼ਨਾਨ ਕਰਕੇ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨਗੀਆਂ ਜੀ।
ਲੱਗਦਾ ਜਿਹੜੇ ਗੁਰੂ ਸਾਹਿਬ ਨੇ ਸੁਨੇਹੇ ਦਿੱਤੇ ਸੀ ਉਹ ਸਫਲ ਹੋ ਗਏ ਅੱਜ?
ਜੀ ਬਿਲਕੁਲ, ਮੈਨੂੰ ਲੱਗਦਾ ਹੈ ਕਿ ਗੁਰੂ ਪਾਤਸ਼ਾਹ ਜੀ ਦੇ ਰਾਹਾਂ ਤੇ ਚੱਲਣਾ, ਇਸ ਤੋਂ ਵੱਡਾ ਕੋਈ ਹੋਰ ਪ੍ਰਤੀਕ ਨਹੀਂ ਹੈ। ਮਾਂ-ਬਾਪ ਦੀ ਸੇਵਾ ਕਰਨਾ, ਉਸ ਤੋਂ ਬਾਅਦ ਮੈਂ ਇੱਥੇ ਛੋਟੇ-ਛੋਟੇ ਬੱਚੇ ਦੇਖੇ ਜਿਹੜੇ ਸਕੂਲ ਤੋਂ ਛੁੱਟੀਆਂ ਕਰਕੇ ਸੇਵਾ ਕਰਨ ਆਏ ਆ।
ਬਿਲਕੁਲ ਬਿਲਕੁਲ ਬਿਲਕੁਲ,
ਮੈਨੂੰ ਲੱਗਦਾ ਇਸ ਤੋਂ ਵੱਡਾ ਦਿਨ ਕੋਈ ਨਹੀਂ ਹੈ ਕਿ ਅੱਜ ਸੇਵਾ, ਕਿਉਂਕਿ 30 ਸਾਲ ਬਾਅਦ ਸੇਵਾ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਦਰਬਾਰ ਸਾਹਿਬ ਦੀ ਵੀ ਸੇਵਾ ਨੂੰ ਸੰਗਤਾਂ ਉਡੀਕ ਰਹੀਆਂ ਜੀ।
ਕੀ ਬਾਤ ਹੈ ਵੀਰੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਇਸ ਵਕਤ ਸੰਤੋਖਸਰ ਸਾਹਿਬ ਗੁਰਦੁਆਰਾ ਸਾਹਿਬ ਦੀਆਂ, ਤੁਸੀਂ ਤਸਵੀਰਾਂ ਦੇਖੋ ਕਿੱਦਾਂ ਨੌਜਵਾਨ ਲੱਗੇ ਹੈ। ਇਹ ਸ਼ਾਇਦ ਉਹੀ ਨੌਜਵਾਨ ਹੈ, ਪੰਜਾਬ ਦੀ ਉਹੀ ਪੀੜ੍ਹੀ ਹੈ ਜਿਨ੍ਹਾਂ ਦੇ ਉੱਪਰ ਆਰੋਪ ਲੱਗਦੇ ਨੇ ਸ਼ਾਇਦ ਕਿ ਅੱਜ ਪੰਜਾਬ ਦੀ ਜਿਹੜੀ ਪੀੜ੍ਹੀ ਉਹ ਗਲਤ ਰਸਤੇ ਤੇ ਹੈ, ਲੇਕਿਨ ਜਿਸ ਤਰੀਕੇ ਨਾਲ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ ਕੁਝ ਹੋਰ ਬਿਆਨ ਕਰਦੀ ਹੈ, ਤਸਵੀਰਾਂ ਕੁਝ ਹੋਰ ਬਿਆਨ ਕਰਦੀਆਂ ਨੇ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੰਗਤਾਂ ਦੀਆਂ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਬਾਬਾ ਜੀ, ਸਾਹਿਲ ਨਾਮ ਆ ਜੀ।
ਕਿੱਥੋਂ ਆਏ ਹੋ ਵੀਰੇ?
ਲੋਕਲ ਅੰਮ੍ਰਿਤਸਰ ਤੋਂ ਜੀ।
ਵੀਰੇ, ਪਹਿਲਾਂ ਵੀ ਸੇਵਾ ਕਰਨ ਦਾ ਮੌਕਾ ਮਿਲਿਆ, ਕਿਉਂਕਿ ਅੱਜ ਜਿਹੜੀ ਸੰਗਤ ਹੈ ਇਹ ਵੱਧਦੀ ਜਾ ਰਹੀ ਹੈ ਹਰ ਦਿਨ, ਨਿਰੰਤਰ ਜਿਹੜੀ ਸੇਵਾ ਚੱਲ ਰਹੀ ਹੈ, ਸ਼ਾਇਦ ਇਹ ਹੋਰ ਕਿਸੇ ਵੱਸ ਦਾ ਕੰਮ ਨਹੀਂ ਹੈ, ਚਾਹੇ ਉਹ ਲੇਬਰ ਹੈ ਚਾਹੇ ਕੰਟਰੈਕਟਰ ਹੈ, ਸੰਗਤਾਂ ਹੀ ਕਰ ਸਕਦੀ ਹੈ।
ਬਿਲਕੁਲ ਜੀ ਬਿਲਕੁਲ। ਬਜ਼ੁਰਗਾਂ ਤੋਂ ਸੁਣਨ ਵਿੱਚ ਆਇਆ ਹੈ ਕਿ ਤਕਰੀਬਨ 33 ਕੁ ਸਾਲ ਪਹਿਲਾਂ ਇਹਦੀ ਸੇਵਾ ਹੋਈ ਸੀ ਤੇ ਇੱਕ ਹੋਰ ਬਜ਼ੁਰਗਾਂ ਤੋਂ ਬੜੀ ਵੱਡੀ ਗੱਲ ਸੁਣਨ ਨੂੰ ਮਿਲੀ ਆ ਕਿ ਇਹ ਜਿਹੜੇ ਸਰੋਵਰ ਦੇ ਵਿੱਚ ਕੁਦਰਤੀ ਚਸ਼ਮਾ ਹੈਗਾ ਆ।
ਅੱਛਾ।
ਚਸ਼ਮਾ ਹੈਗਾ ਹੈ ਕਿ ਇਹਦੇ ਵਿੱਚ ਤੁਸੀਂ ਦੇਖ ਸਕਦੇ ਕਿ ਜਲ ਦੇਖੋ, ਤਕਰੀਬਨ ਹਫਤਾ ਹੋ ਗਿਆ ਜਲ ਕੱਢੀ ਦਾ, ਸਵੇਰੇ ਕੱਢੀ ਦਾ, ਸ਼ਾਮਾਂ ਨੂੰ ਫਿਰ ਆ ਜਾਂਦਾ, ਜਲ ਕੱਢੀ ਦਾ ਫਿਰ ਸ਼ਾਮਾਂ ਨੂੰ ਆ ਜਾਂਦਾ। ਉਹਨਾਂ ਦੀ ਕਿਰਪਾ ਹੈਗੀ ਆ। ਇਹਦੇ ਵਿੱਚ ਇਤਿਹਾਸ ਸੁਣਨ ਵਿੱਚ ਆਇਆ ਬਜ਼ੁਰਗਾਂ ਤੋਂ ਕਿ ਇੱਥੇ ਜਦੋਂ ਪਾਤਸ਼ਾਹੀ ਜਦੋਂ ਖੁਦਾਈ ਕਰ ਰਹੇ ਸੀ ਨਾ ਸਰੋਵਰ ਦੀ, ਇੱਕ ਮਿੱਟੀ ਦਾ ਮੱਟ ਨਿਕਲਿਆ ਸੀ, ਉਹਦੇ ਵਿੱਚ ਜੋਗੀ ਜੀ ਬੈਠੇ ਸੀ। ਉਹ ਮਤਲਬ ਕਿ ਪਤਾ ਨਹੀਂ ਦੁਆਪਰ ਯੁੱਗ ਦੇ ਕਿ ਤ੍ਰੇਤਾ ਯੁੱਗ ਦੇ, ਉਦੋਂ ਦੇ ਸਮਾਧੀ ਲਈ ਬੈਠੇ ਸੀ। ਤੇ ਇਹ ਸਾਨੂੰ ਸੁਣਨ ਚ ਆਇਆ ਤੇ ਬੜੀ ਭਾਗਾਂ ਵਾਲੀ ਧਰਤੀ ਆ ਤੇ ਅਸੀਂ ਜਿੱਥੇ ਸੇਵਾ ਕਰ ਰਹੇ ਹਾਂ ਕਿ ਬਹੁਤ ਭਾਗਾਂ ਵਾਲੀ ਧਰਤੀ ਆ। ਅਸੀਂ ਗੁਰੂ ਮਹਾਰਾਜ ਦੇ ਬੜੇ ਸ਼ੁਕਰਗੁਜ਼ਾਰ ਆ ਕਿ ਸਾਨੂੰ ਉਹਨਾਂ ਨੇ ਸੇਵਾ ਦਾ ਮੌਕਾ ਦਿੱਤਾ, ਆਪਣਾ ਮਿਹਰ ਭਰੇ ਹੱਥ ਸਾਰਿਆਂ ਬੱਚਿਆਂ ਤੇ ਰੱਖਿਆ ਜੀ।
ਸ਼ਾਇਦ ਠੰਡ ਜਿੰਨੀ ਹੈ, ਲੋਕ ਅੱਜ ਰਜਾਈਆਂ 'ਚ ਵੀ ਵੜੇ ਹੋਣਗੇ, ਲੇਕਿਨ ਜਿਹੜੀ ਨਿਰੰਤਰ ਸੰਗਤ ਆਈ ਜਾ ਰਹੀ ਹੈ, ਵਧੀ ਜਾ ਰਹੀ ਦਿਨ ਬ ਦਿਨ।
ਜੀ ਬਿਲਕੁਲ।
ਬਜ਼ੁਰਗ ਮਾਤਾਵਾਂ ਵੀ ਨੇ, ਨੌਜਵਾਨ ਵੀ ਨੇ। ਅੱਜ ਲੋਕ ਕਹਿੰਦੇ ਆ, ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਪੰਜਾਬ 'ਚ ਨਸ਼ਾ ਬਹੁਤ ਹੈ, ਲੇਕਿਨ ਉਹਨਾਂ ਵੱਲੋਂ ਉਪਰਾਲੇ ਕੋਈ ਨਹੀਂ ਹੈ। ਤੇ ਜਿਹੜੇ ਨੌਜਵਾਨ ਪੀੜ੍ਹੀ ਹੈ ਜੇ ਸੇਵਾ ਕਰਨ ਲੱਗ ਪਏ, ਲੱਗਦਾ ਕਿ ਸਾਡਾ ਜਿਹੜੀ ਪੀੜ੍ਹੀ ਆਉਣ ਵਾਲੀ ਉਹਦਾ ਸੁਧਾਰ ਹੋ ਸਕਦਾ, ਚੰਗੀਆਂ ਸਿੱਖਿਆਵਾਂ ਦੇ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਗੁਰੂ ਮਹਾਰਾਜ ਦੇ ਦਰ ਤੇ ਹੀ ਬੈਠੇ ਆ, ਜੋ ਮੰਗਾਂਗੇ ਉਹ ਮੁਰਾਦਾਂ ਪੂਰੀਆਂ ਹੁੰਦੀਆਂ ਆ। ਗੁਰੂ ਮਹਾਰਾਜ ਅਗਾੜੀ ਇਹੀ ਅਰਦਾਸ ਹੈ ਕਿ ਤੰਦਰੁਸਤੀ ਦਵੇ ਜੀ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਇਹ ਜਿਹੜੀਆਂ ਬਿਆਨ ਕਰਦੀਆਂ ਨੇ ਸ਼ਰਧਾ ਨੂੰ, ਕਿਉਂਕਿ ਜਿਹੜੇ ਨੌਜਵਾਨ ਨੇ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਕੀਤੀ ਜਾ ਰਹੀ ਹੈ, ਛੋਟੇ ਛੋਟੇ ਬੱਚੇ ਲੱਗੇ ਹੋਏ ਨੇ। ਤਸਵੀਰਾਂ ਜੇਕਰ ਮੈਂ ਦੂਰ ਦੂਰ ਤੱਕ ਦਿਖਾਉਣ ਦੀ ਕੋਸ਼ਿਸ਼ ਕਰਾਂ ਤੇ ਸਿਰਫ ਤੇ ਸਿਰਫ ਤੁਹਾਨੂੰ ਸ਼ਰਧਾ ਦਿਖੇਗੀ, ਸ਼ਰਧਾ ਝਲਕਾਈ ਦਿੱਤੇਗੀ, ਕਿਉਂਕਿ ਜਿਹੜੀ ਇਹ ਤਸਵੀਰਾਂ ਨੇ ਸਿਰਫ ਸ਼ਰਧਾ ਬਿਆਨ ਕਰਦੀਆਂ ਨੇ। ਨਿਰੰਤਰ ਸੇਵਾ ਚੱਲ ਰਹੀ ਹੈ ਕਾਫੀ ਦਿਨਾਂ ਤੋਂ। ਜਿਹੜੀ ਠੰਡ ਬਹੁਤ ਹੈ ਇੱਥੇ, ਸੀਤ ਇੰਨੀ ਹੈ ਕਿ ਜਿਹੜੀ ਪੈਰਾਂ ਤੋਂ ਲੈ ਕੇ ਸਿਰ ਤੱਕ ਚੜ੍ਹਦੀ ਜਾ ਰਹੀ ਹੈ। ਤੇ ਜਿਹੜੇ ਟਰਾਲੇ ਨੇ ਜਿਹੜੀ ਜਿਨ੍ਹਾਂ ਦੇ ਵਿੱਚ ਗਾਰ ਲੈ ਕੇ ਜਾਈ ਜਾ ਰਹੀ ਹੈ, ਉਹ ਵੀ ਸੇਵਾ ਲਈ ਆਏ ਨੇ। ਜਿਹੜੇ ਨੌਜਵਾਨ ਨੇ ਇੱਥੇ ਲੱਗੇ ਨੇ, ਜਿਹੜੀ ਸੰਗਤ ਹੈ ਉਹ ਵੀ ਸੇਵਾ ਲਈ ਆਈ ਹੈ। ਸੋ ਬਿਲਕੁਲ ਜਲਦੀ ਲੱਗਦਾ ਹੁਣ ਜਿਹੜੀ ਇਹ ਸੇਵਾ ਇਹ ਸਮਾਪਤ ਕੀਤੀ ਜਾਏਗੀ, ਕਿਉਂਕਿ ਸੰਗਤ ਦੇ ਵਿੱਚ ਉਤਸ਼ਾਹ ਬਹੁਤ ਹੈ। ਸੋ ਬਿਲਕੁਲ ਛੋਟੇ ਛੋਟੇ ਵੀਰ ਮੌਜੂਦ ਆ। ਵੀਰੇ, ਕੀ ਨਾਮ ਹੈ ਜੀ ਆਪਣਾ?
ਭੋਲੂ।
ਭੋਲੂ। ਭੋਲੂ ਜੀ, ਅੱਜ ਫਿਰ ਸੇਵਾ ਕਰਨ ਆਏ ਹੋ, ਛੁੱਟੀ ਕੀਤੀ ਕਿਤੋਂ, ਸਕੂਲ ਤੋਂ ਜਾਂ ਟਿਊਸ਼ਨ ਤੋਂ?
ਛੁੱਟੀ ਕੀਤੀ।
ਛੁੱਟੀ ਕੀਤੀ ਹੈ। ਕਿਹਨੇ ਕਿਹਾ ਕਿ ਇੱਥੇ ਆ ਕੇ ਸੇਵਾ ਕਰਨੀ ਹੈ? ਮਾਂ ਪਿਓ ਨੇ ਕਿਹਾ ਜਾਂ ਹੋਰ ਕਿਸੇ ਦੋਸਤਾਂ ਨੇ ਕਿਹਾ ਕਿ ਇੱਥੇ ਸੇਵਾ ਕਰਨ ਚੱਲੀਏ?
ਮਾਂ ਪਿਓ ਨੇ।
ਮਾਂ ਪਿਓ ਨੇ ਕਿਹਾ। ਕਿਹੜੀ ਕਲਾਸ ਚੋਂ?
ਪੰਜਵੀਂ।
ਪੰਜਵੀਂ ਦੇ ਵਿੱਚ। ਮਹਿਸੂਸ ਕੀ ਕੀਤਾ ਇੱਥੇ ਆ ਕੇ? ਇੰਨੇ ਤੁਹਾਡੇ ਤੋਂ ਵੱਡੇ ਵੀ ਆ, ਤੁਹਾਡੇ ਤੋਂ ਛੋਟੇ ਵੀ ਹੋਣਗੇ, ਇੰਨੀ ਸੇਵਾ ਕਰਦੇ ਪਏ ਆ, ਕੀ ਇੱਥੇ ਆ ਕੇ ਦੇਖਿਆ ਕੀ?
ਸਾਰੇ ਚਾਚੇ ਹੈਗੇ ਆ।
ਸਾਰੇ ਚਾਚੇ ਆ। ਮਹਿਸੂਸ ਕੀ ਕੀਤਾ, ਲੱਗਾ ਕੀ ਇੱਥੇ ਆ ਕੇ, ਮਹਿਸੂਸ ਕੀ ਕੀਤਾ?
ਬਹੁਤ ਬਹੁਤ ਸੁੰਦਰ ਲੱਗਾ।
ਸੁੰਦਰ ਲੱਗਾ ਹੈ। ਅੱਛਾ, ਕਹਾਂ ਕੇ ਹੋ ਵੈਸੇ?
हाँ, मैं यहाँ से ही ਰੂੜ ਸਿੰਘ ਹਵੇਲੀ।
ਹੋ ਕਹਾਂ ਕੇ? ਰੋਡ ਸਿੰਘ ਹਵੇਲੀ, ਕਿਆ ਬਾਤ। ਸੋ ਬਿਲਕੁਲ ਇਹ ਜਿਹੜੀਆਂ ਤਸਵੀਰਾਂ ਨੇ ਲਗਾਤਾਰ ਦਿਖਾ ਰਹੇ ਹਾਂ। ਸੋ ਬਿਲਕੁਲ ਇਹ ਜਿਹੜੀ ਸੇਵਾ ਹਜੇ ਨਿਰੰਤਰ ਚੱਲਦੀ ਪਈ ਹੈ ਤੇ ਚੱਲਦੀ ਰਹਿਣੀ ਹੈ ਜਦੋਂ ਤੱਕ ਸੰਗਤਾਂ ਆਪਣਾ ਕਾਰਜ ਜਿਹੜਾ ਮਿੱਥਿਆ ਇਸ ਨੂੰ ਸਮਾਪਤ ਨਹੀਂ ਕਰ ਲੈਂਦੀਆਂ, ਸੇਵਾ ਚੱਲਦੀ ਰਹਿਣੀ ਹੈ। ਸੋ ਤਸਵੀਰਾਂ ਅਜਿਹੀਆਂ ਹੋਰ ਲੈ ਕੇ ਸਾਹਮਣੇ ਆਉਂਦੇ ਰਵਾਂਗੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਅੰਮ੍ਰਿਤਸਰ।